ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ bhullar family vlog ਦੇ ਵਿੱਚ। ਤੇ ਅੱਜ ਸਾਡੇ ਖੇਤ ਲੱਗੀਆਂ ਹੋਈਆਂ ਨੇ ਜਾਮਣਾ ਤੇ ਇਹ ਲੈ ਕੇ ਆਏ ਨੇਗੇ ਜਵਾਕ ਤੋੜ ਕੇ। ਇਹਨਾਂ ਦਾ ਘਰ ਖੇਤ ਹੀ ਹੈਗਾ, ਤੁਸੀਂ ਦੇਖਦੇ ਹੋਵੋਗੇ, ਮੈਂ ਕਈ ਵਾਰ ਪਾਈ ਵੀ ਹੈ ਵੀਡੀਓ। ਤੇ ਅੱਜ ਇਹ ਜਾਮਣਾ ਲੈ ਕੇ ਆਏ ਨੇਗੇ ਤੇ ਮੀਂਹ ਪੂਰਾ ਚੜਿਆ ਆਉਂਦਾ ਆਪਣੇ। ਸਵੇਰ ਦੇ ਵੱਜੇ ਨੇਗੇ ਅੱਠ। ਆ ਦੇਖੋ, ਇੰਨੀਆਂ ਜਾਮਣਾ ਲੈ ਕੇ ਆਏ ਨੇ। ਹੁਣ ਇਹ ਤੋਂ ਬਾਅਦ ਆਪਾਂ ਇਹਨਾਂ ਨੂੰ ਧੋ ਲੈਣੇ ਹੈਗੇ ਤੇ ਫਿਰ ਖਾਵਾਂਗੇ। ਹੈਂ, ਧੋਣ ਵਾਲੀਆਂ ਨੇ, ਧੋਣ ਵਾਲੀਆਂ ਨੇ। ਨਿੱਕੂ ਜਾਮਣਾ ਖਾਊਗਾ? ਨਿੱਕੂ, ਨਿੱਕੂ ਜਾਮਣਾ ਖਾਊਗਾ? ਹੈਂ, ਹੈਲੋ ਕਰੋ। ਬਿੱਟੂ ਨੂੰ ਜਿਹੜੇ ਮੈਂ ਕੱਪੜੇ ਲਿਆ ਕੇ ਦਿੱਤੇ ਸੀ, ਅੱਜ ਇਹਨੇ ਪਾਏ ਨੇਗੇ। ਖੜੇ ਹੋ ਕੇ ਦਿਖਾਇਓ ਕਿੱਦਾਂ ਲੱਗਦੇ ਨੇ। ਸੋਹਣੇ ਲੱਗਦੇ ਨਾ? ਮੇਰੀ ਚੋਇਸ ਵਧੀਆ, ਇੰਨੀ ਵੀ ਮਾੜੀ ਨਹੀਂ ਹੈਗੀ। ਆ ਲੋਅਰ ਲਿਆ ਕੇ ਦਿੱਤੀ ਸੀ, ਆ ਸ਼ਰਟ ਲਿਆ ਕੇ ਦਿੱਤੀ ਸੀ। ਅੱਜ ਪਾਡਾ ਬਣ ਕੇ ਜਾਊਗਾ, ਹਨਾ ਪਾਡੇ? ਪਾਡੇ ਪਾਡੇ, ਮੈਂ ਨਹੀਂ ਚੱਕਦੀ ਹੈਗੀ ਤੈਨੂੰ। ਕੀ ਕਰਾਂ ਮੈਂ? ਚੱਕਾਂ? ਤੁਸੀਂ ਚਲਾਉਂਗੇ ਕਿ ਮੈਂ ਚਲਾਵਾਂ?
ਨਾ, ਮੈਂ ਚਲਾਉਣਾ ਉੱਥੇ ਤੱਕ।
ਮੈਂ ਚਲਾ ਲੂੰਗੀ। ਚੱਲ। ਆਹ ਦੇਖੋ ਜੀ, ਮੀਂਹ ਪਈ ਜਾਂਦਾ ਗਾ, ਨਾਲੇ ਤਾਂ ਧੁੱਪ ਨਿਕਲੀ ਪਈ ਹੈਗੀ ਤੇ ਨਾਲੇ ਪੂਰਾ ਮੀਂਹ ਪਈ ਜਾਂਦਾ ਗਾ। ਇੱਦਾਂ ਪਹਿਲੀ ਵਾਰ ਹੋਇਆ। ਇੱਧਰ ਵੀ ਦੇਖੋ, ਇੱਧਰੋਂ ਪੂਰਾ ਚੜਿਆ ਹੁੰਦਾ ਨੇ, ਧੁੱਪ ਹੈਗੀ, ਇੱਧਰ ਧੁੱਪ ਆ, ਇੱਧਰ ਮੀਂਹ ਚੜਿਆ ਪਿਆ, ਸਾਡੇ ਪਈ ਜਾਂਦਾ ਗਾ। ਆ ਕੱਲਾ ਲੋਟ ਨਹੀਂ ਖਾਈ ਜਾਂਦਾ ਇੱਧਰ ਬੈਠਾ ਮੀਂਹ ਦੀ ਖੁਸ਼ੀ 'ਚ। ਮੀਂਹ 'ਚ ਨਹਾ ਲਾ, ਮੀਂਹ 'ਚ ਨਹਾ ਲਾ। ਹੈਂ, ਚੱਲ ਨਹਾ ਲਾ ਉੱਠ ਕੇ। ਨਹਾਏਗਾ? ਮੀਂਹ 'ਚ ਨਹਾਵੇਂਗਾ? ਹੋਏ ਮਾਈ ਆ ਛੱਡਾ ਮੀਂਹ 'ਚ ਆ ਛੱਡਾ ਪੁੱਤ, ਆ ਜਾ, ਆਪਾਂ ਦੋਨੇ ਨਹਾਵਾਂਗੇ ਮਾਂ ਪੁੱਤ। ਚਲੋ ਮੀਂਹ 'ਚ ਨਹਾਈਏ। ਇੱਧਰ ਇੱਧਰ ਇੱਧਰ, ਉੱਥੇ ਇੱਧਰ ਆ ਜਾ, ਉੱਥੇ ਆ ਜਾ। ਹਾਏ ਮਾਣੀ ਪਈ ਜਾਂਦਾ, ਹਾਏ ਮਾਣੀ ਪਈ ਜਾਂਦਾ ਉੱਤੇ। ਹਰੇ ਮਾਣੀ ਪਈ ਜਾਂਦਾ। ਹਾਂ, ਨਹਾ ਲਾ, ਨਹਾ ਲਾ ਮੀਂਹ 'ਚ। ਨੱਚ ਕੇ ਦਿਖਾਈ। ਔਰ ਇਹਦੀ ਮੰਮਾ ਨੱਚੀ ਜਾਂਦੀ ਆ। ਤੂੰ ਵੀ ਨੱਚ ਯੁਵਰਾਜ, ਨੱਚ ਲਾ, ਨੱਚ। ਆਜਾ, ਕਣੀਆਂ ਪਈ ਜਾਂਦੀਆਂ ਨਾ। ਹੁੰਦਾ ਇਹਦਾ ਬੁੜਾ ਹੋ ਕੇ ਤੁਰਨ ਲੱਗੂ ਹਨਾ ਵੀ ਬੁੜਿਆ। ਮੈਂ ਆਈ ਸੀ ਅੱਜ ਅਮਰੀਨ ਜੋਤ ਦੇ ਸਕੂਲ ਦੇ ਵਿੱਚ, ਉਹਨਾਂ ਦਾ ਜੀਕੇ ਦਾ ਟੈਸਟ ਵਗੈਰਾ ਹੋਣਗੇ, ਉਹਦੇ ਵਿੱਚ ਸਿਲੇਬਸ ਦੱਸੇ ਸੀ ਉਹਨਾਂ ਨੇ ਵੀ ਕੀ ਚਾਹੁੰਦੇ ਨੇਗੇ।
ਆ ਦੇਖੋ ਜੀ, ਮੇਰੇ ਫੇਸ ਦਾ ਫਰਕ ਪੈ ਗਿਆ ਸਾਈਆਂ ਦਾ। ਮੈਂ ਗੁਲਾਬ ਜਲ ਯੂਜ਼ ਕਰਦੀ ਹੁੰਦੀ ਹਾਂ ਹੁਣ, ਤੇ ਇਹਨੇ ਵਿਟਾਮਿਨ ਈ ਦੇ ਕੈਪਸੂਲ ਖਾਂਦੀ ਹੁੰਦੀ ਹੈਗੀ, ਉਹਦੇ ਨਾਲ ਹੀ ਫਰਕ ਪਿਆ ਹੈਗਾ। ਤੇ ਪਹਿਲਾਂ ਮੈਂ ਵੈਸੇ ਕੋਈ ਮੈਡੀਸਨ ਤਾਂ ਲੈਤੀ ਨਹੀਂ ਸੀਗੀ, ਤੇ ਮੈਨੂੰ ਕਿਸੇ ਨੇ ਦੱਸਿਆ ਸੀਗਾ ਵੀ ਤੁਸੀਂ ਉਹ ਯੂਜ਼ ਕਰਿਆ ਕਰੋ, ਵਿਟਾਮਿਨ ਈ ਦੇ ਕੈਪਸੂਲ ਖਾਇਆ ਕਰੋ ਤੇ ਗੁਲਾਬ ਜਲ ਕੋਟਨ ਦੇ ਨਾਲ ਯੂਜ਼ ਕਰ ਦਿੰਦੇ ਜਿੱਥੇ ਜਿੱਥੇ ਸਾਈਆਂ ਨੇਗੀਆਂ ਉਹਦੇ ਨਾਲ। ਆ ਦੇਖੋ, ਫਿੱਕੀਆਂ ਪੈ ਗਈਆਂ ਹੁਣ। ਇਹ ਜਦੋਂ ਮੇਰੀ ਬੇਟੀ ਹੋਈ ਆ ਉਦੋਂ ਪੈ ਗਈਆਂ ਸੀਗੀਆਂ, ਕਾਫੀ ਟਾਈਮ ਹੋ ਗਿਆ, ਨੌ ਦਸ ਸਾਲ ਹੋ ਗਏ, ਤੇ ਹੁਣ ਫਿੱਕੀਆਂ ਪੈ ਗਈਆਂ ਥੋੜ੍ਹੀਆਂ ਜਿਹੀਆਂ। ਮੀਂਹ ਦਾ ਮੌਸਮ ਪੂਰਾ ਬਣਿਆ ਪਿਆ ਨਾ ਖੁਸ਼ੀ, ਅੱਜ ਤਾਂ ਪਕੌੜੇ ਖਾਣ ਨੂੰ ਜੀ ਕਰਦਾ ਹੈਗਾ। ਤੂੰ ਵੀ ਵਲੌਗਿੰਗ ਸ਼ੁਰੂ ਕਰਤੀ। ਹੈਲੋ,
ਹੈਲੋ।
ਅਸੀਂ ਦੋਨੇ ਪਾਗਲ ਇਕੱਠੀਆਂ ਹੋ ਗਏ।
ਕਿੰਨੀ ਸੋਹਣੀ ਹਵਾ, ਕਿੰਨੀ ਠੰਡੀ ਹਵਾ ਆ ਰਹੀ ਹੈ।
ਇਹ ਅੰਦਰੋਂ ਠੰਡੀ ਆਉਂਦੀ ਹੈਗੀ, ਇੱਥੋਂ ਬਾਹਰੋਂ ਗਰਮ ਆਉਂਦੀ ਹੈਗੀ।
ਬਸ ਹੋ ਗਈ ਪੰਜ।
ਆਉਣ ਵਾਲੀ ਹੈ ਬਸ ਹੁਣ ਤਾਂ ਮੀਂਹ, ਇੱਕ ਅੱਧੇ ਮਿੰਟ ਨੂੰ ਆ ਜਾਊਗਾ।
ਬਸ ਹੁਣ ਸੌਣ ਵੀ ਸਟਾਰਟ ਹੋ ਗਿਆ।
ਪੜਦਾ ਜੀ ਹੋਈ ਪਈ ਹੈ ਨਾ। ਸਵੇਰੇ ਉਹ ਆਇਆ ਸੀਗਾ ਤੁਹਾਡੇ ਮੀਂਹ? ਸਾਡੇ ਤਾਂ ਆਇਆ ਸੀਗਾ।
ਸੌਣ ਸਟਾਰਟ ਹੋ ਗਿਆ ਹੁਣ।
ਸਾਡੇ ਦੇਖੀ ਨਾ ਤਾਂ ਧੁੱਪ ਨਿਕਲੀ ਪਈ ਇੱਕ ਪਾਸੇ ਹੈ।
ਸੌਣ ਸਟਾਰਟ ਹੋ ਗਿਆ। ਸੌਣ ਸਟਾਰਟ ਹੋ ਗਿਆ।
ਨਾ ਨਾ, ਹਜੇ ਤਾਂ ਕਿੱਥੇ, ਜੇਠ ਹਾੜ ਸੜਿਆ, ਹਾੜ ਚੜਿਆ ਮੈਨੂੰ ਲੱਗਦਾ ਹਜੇ ਤਾਂ।
ਬਾਰਾਂ ਚੌਦਾਂ ਤੋਂ, ਚੌਦਾਂ ਚੌਦਾਂ ਤੋਂ ਸਟਾਰਟਿੰਗ।
ਹਾਂ, ਸਾਉਣ ਚ ਤੀਆਂ ਲੱਗਦੀਆਂ ਹੁੰਦੀਆਂ ਨੇ ਇੱਥੇ ਹੰਡਿਆਏ?
ਸਾਡੇ ਤਾਂ ਬਹੁਤ, ਸਾਡਾ ਕੱਖ ਵਾਲਾ ਹੁੰਦਾ।
ਮੈਂ ਆਪਦੇ ਮੇਰੇ ਪੇਕੇ ਜਾਊਂਗੀ, ਉੱਥੇ ਡੀਜੇ ਡੂਜੇ ਲੱਗਦੇ ਹੁੰਦੇ ਨੇ ਵਧੀਆ।
ਇੱਥੇ ਹੰਡਾਏ ਚੱਲਾਂਗੇ ਆਪਾਂ, ਐਂ ਕਰਾਂਗੇ, ਘੰਟੇ ਦੀ ਛੁੱਟੀ ਲੈ ਲਈ ਨਾ ਇੱਥੋਂ, ਆਪਾਂ ਸ਼ਾਮ ਨੂੰ ਇੱਥੇ ਹੀ ਵਗ ਚੱਲਾਂਗੇ।
ਦੇਖੋ, ਇੱਥੇ ਹੀ ਨੱਚੀ ਜਾਂਦੀ ਹੈਗੀ। ਹਾਂ ਹਾਂ, ਇੱਥੇ ਵਗ ਚੱਲਾਂਗੇ, ਕੋਈ ਗੱਲ ਨਹੀਂ।
ਹੰਡਿਆਏ ਸਾਡੇ ਹੁੰਦਾ ਬਹੁਤ ਵਧੀਆ ਹੁੰਦਾ ਸੀ ਉਹਦਾ।
ਹਾਂ, ਹੋਰ ਬਈ ਸਾਰੇ ਜਣੇ ਕਮੈਂਟ ਕਰਕੇ ਦੱਸਿਓ ਕਿੱਥੇ ਕਿੱਥੇ ਤੀਆਂ ਲੱਗਦੀਆਂ ਨੇਗੀਆਂ।
ਫਿਰ ਅਸੀਂ ਆਵਾਂਗੇ।
ਤੇ ਸਾਡੇ ਪਿੰਡ ਤਾਂ ਲੱਗਦੀਆਂ ਨਹੀਂ ਹੈਗੀਆਂ, ਮੈਂ ਆਪਦੇ ਪੇਕੀ ਜਾਊਂਗੀ ਤੇ ਉੱਥੋਂ ਮੈਂ ਤੁਹਾਨੂੰ ਵੀ ਦਿਖਾਊਂਗੀ, ਵਲੌਗ ਬਣਾਊਂਗੀ।
ਇਸ ਵਾਰ ਇੱਧਰ ਹੰਡਿਆਏ ਦਾ ਹੁਣ ਪੇਕੇ ਕਿੱਥੇ ਤੁਹਾਡਾ?
ਪੇਕੇ ਮੇਰੇ ਮਾਨਸਾ ਵਾਲੀ ਕੋਟੜਾ ਕਲਾਂ ਦੇ ਵਿੱਚ।
ਇੱਥੇ ਹੰਡਿਆਏ ਦਿਖਾਈ ਇਸ ਵਾਰੀ।
ਸਾਡੇ ਪਿੰਡ ਗਰਮੀਆਂ ਦੇ ਵਿੱਚ ਵੀ ਕਿਸੇ ਦੇ ਵਿਆਹ ਹੈਗਾ। ਦੇਖੋ ਕਿਵੇਂ ਪਟਾਕੇ ਵਜਾਉਂਦੇ ਨੇ, ਕਿੰਨੇ ਵਧੀਆ ਲੱਗਦੇ ਨੇ ਜਦੋਂ ਉੱਪਰ ਫੁੱਟਦੇ ਨੇ ਗੇ।